ਕਰ ਸਰਵਣ ਬੱਚਾ ਪਾਣੀ ਪਿਲਾ ਦੇ ਵੇ, ਕਹਿੰਦੇ ਨੇ ਮਾਪੇ ਤੇਰੇ ਜਾਨ ਬਚਾ ਦੇ ਵੇ, ਛੇਤੀ ਕਰ ਸਰਵਣ ਪੁੱਤਰਾ। ਅੰਧਲੇ ਨੇ ਮਾਪੇ ਤੇਰੇ, ਬੱਚਾ ਸਹਾਰਾ ਤੂੰ, ਅੱਖੀਆਂ ਦਾ ਚਾਨਣ ਸਾਡਾ ਰਾਜ ਦੁਲਾਰਾ ਤੂੰ। ਪਾਣੀ ਦਾ ਗੜਵਾ ਭਰ ਕੇ ਕੂਏ ਤੋਂ ਲਿਆ ਦੇ ਵੇ, ਛੇਤੀ ਕਰ ਸਰਵਣ ਪੁੱਤਰਾ। ਵਹਿੰਗੀ ਰੱਖ ਸਰਵਣ ਤੁਰਿਆ ਪਾਣੀ ਨੂੰ ਟੋਲਦਾ, ਪਹੁੰਚਿਆ ਅੰਤ ਤਲਾਂ ਤੇ ਜੰਗਲ ਫਰੋਲਦਾ। ਪਾਣੀ ਨੂੰ ਵੇਖ ਆ ਗਿਆ ਸਾਹ ਸੀ ਵਿੱਚ ਸਾਹ ਦੇ ਵੇ, ਛੇਤੀ ਕਰ ਸਰਵਣ ਪੁੱਤਰਾ। ਗੜਵਾ ਸੀ ਜਦੋਂ ਡਬੋਇਆ ਭਰਨ ਲਈ ਨੀਰ ਨੂੰ, ਦਸ਼ਰਥ ਨੇ ਦੈਂਤ ਸਮਝ ਕੇ ਛੱਡਿਆ ਸੀ ਤੀਰ ਨੂੰ। ਤੀਰ ਖਾ ਸਰਵਣ ਪੁੱਜਾ ਦਰ ਸੀ ਖੁਦਾ ਦੇ ਵੇ, ਛੇਤੀ ਕਰ ਸਰਵਣ ਪੁੱਤਰਾ। ਮਾਮੇ ਤੋਂ ਮਰਿਆ ਭਾਣਜਾ ਰੰਗ ਨੇ ਕਰਤਾਰ ਦੇ, ਮਾਪਿਆਂ ਨੂੰ ਖਬਰ ਜਾ ਹੋਈ ਭੁੱਬਾਂ ਨੇ ਮਾਰ ਦੇ। ਰੋਵੇ ਤੇ ਆਖੇ ਦਸ਼ਰਥ ਪਾਪ ਬਖਸ਼ਾ ਦੇ ਵੇ, ਛੇਤੀ ਕਰ ਸਰਵਣ ਪੁੱਤਰਾ। ਪੁੱਤਰਾਂ ਦੇ ਬਾਝ ਥਰੀਕੇ ਜੱਗ ਦੇ ਵਿੱਚ ਨਾ ਨਹੀਂ, ਪੁੱਤਰਾਂ ਬਿਨ ਮਾਪਿਆਂ ਉੱਤੇ ਕਰਦਾ ਕੋਈ ਛਾਂ ਨਹੀਂ। ਪੁੱਤਰ ਜੜ ਖਾਨਦਾਨ ਦੀ ਪੁੱਤਾਂ ਬਿਨ ਕਾਹਦੇ ਵੇ, ਛੇਤੀ ਕਰ ਸਰਵਣ ਬੱਚਾ ਪਾਣੀ ਪਿਲਾ ਦੇ ਵੇ, ਕਹਿੰਦੇ ਨੇ ਮਾਪੇ ਤੇਰੇ ਜਾਨ ਬਚਾ ਦੇ ਵੇ, ਛੇਤੀ ਕਰ ਸਰਵਣ ਪੁੱਤਰਾ।